ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਮੇਰੇ ਸਤਿਗੁਰੂ, ਮੇਰੇ ਗੁਰੂ ਮਹਾਰਾਜ। ਜੈ ਗੁਰੂ ਜੀ। ਸੰਗਤ ਜੀ, ਪਹਿਲਾਂ ਮੈਂ ਆਪਣਾ ਮੰਤਰ ਜਾਪ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਦੀ ਮਹਿਮਾ ਦਾ ਕੀ ਅਸੀਂ ਬਖਾਨ ਕਰੀਏ। ਗੁਰੂ ਜੀ ਦੀ ਤੇ ਲੀਲਾ ਅਪਰੰਪਾਰ ਹੈ। ਗੁਰੂ ਜੀ ਪਾਰ ਬ੍ਰਹਮ ਨੇ, ਗੁਰੂ ਜੀ ਮਹਾਸ਼ਿਵ ਨੇ। ਉਹ ਗੁਰੂ ਜੀ ਤੋਂ ਕੁਛ ਵੀ ਲੁਕਿਆ ਨਹੀਂ ਹੈਗਾ। ਅਸੀਂ ਕੁਛ ਲੁਕੋ ਵੀ ਨਹੀਂ ਸਕਦੇ ਆਪਣੇ ਗੁਰੂ ਮਹਾਰਾਜ ਤੋਂ। ਗੁਰੂ ਜੀ ਨੂੰ ਸਭ ਪਤਾ ਆ, ਠੀਕ ਹੈ ਨਾ? ਗੁਰੂ ਜੀ ਦੇ ਅੱਗੇ ਤਾਂ ਕੁਛ ਵੀ ਨਹੀਂ ਅਸੀਂ ਲੁਕੋ ਸਕਦੇ। ਗੁਰੂ ਜੀ ਜਾਨੀ ਜਾਨ ਨੇ, ਉਹ ਤਾਂ ਇਸ ਦੁਨੀਆ ਦੇ ਇਸ ਦੁਨੀਆ ਨੂੰ ਤਾਰਨ ਆਏ ਨੇ। ਜਿਸ ਜਿੱਦਾਂ ਇਹ ਦੁਨੀਆ ਇਸ ਟਾਈਮ ਇਸ ਜੱਗ 'ਤੇ ਕਿੰਨੀ ਯਾਨੀ ਕਿ ਦੁਖੀ ਸੀਗੇ ਨਾ ਸਾਰੇ, ਇਹ ਦੁਖੀਆਂ ਦਾ ਸਹਾਰਾ ਬਣਨ ਆਏ ਨੇ। ਜੈ ਗੁਰੂ ਜੀ, ਸ਼ੁਕਰਾਨਾ ਤੁਹਾਡਾ ਲੱਖ ਲੱਖ ਵਾਰ ਸ਼ੁਕਰਾਨਾ ਮੇਰੇ ਸਤਿਗੁਰ, ਮੇਰੇ ਗੁਰੂ ਮਹਾਰਾਜ। ਮਿਹਰ ਕਰਿਓ ਸਭ ਤੇ, ਮਿਹਰ ਕਰਿਓ, ਸਭ ਦਾ ਹੀ ਭਲਾ ਕਰਿਓ। ਆਲਵੇਸ ਬਲੈਸਿੰਗ ਗੁਰੂ ਜੀ, ਆਲਵੇਸ ਬਲੈਸਿੰਗ ਗੁਰੂ ਮਹਾਰਾਜ। ਇਹ ਮੇਰਾ ਸ਼ੁਕਰਾਨਾ ਸਤਿਸੰਗ ਛੱਬੀ ਤਰੀਕ ਦਾ ਹੈ। ਮੇਰੇ ਮੈਨੂੰ ਹੈ ਨਾ ਰੋਜ਼ ਗੁਰੂ ਪਾ ਕਹਿੰਦੇ, ਤੂੰ ਸ਼ੁਕਰਾਨਾ ਨਹੀਂ ਕਰੂੰਗੀ ਤਾਂ ਤੇਰੇ ਦਿਨ ਕਿੱਦਾਂ ਬਦਲਣਗੇ? ਉਹਨਾਂ ਨੇ ਮੇਰੇ ਦਿਨ ਬਦਲੇ ਗੁਰੂ ਪਾ ਨੇ। ਸ਼ੁਕਰਾਨਾ ਗੁਰੂ ਜੀ ਤੁਹਾਡਾ ਲੱਖ ਲੱਖ ਵਾਰ ਸ਼ੁਕਰਾਨਾ, ਕਰੋੜੋ ਕਰੋੜੋ ਵਾਰ ਸ਼ੁਕਰਾਨਾ ਤੁਹਾਡਾ ਗੁਰੂ ਮਹਾਰਾਜ। ਅਸੀਂ ਤਾਂ ਤੁਹਾਡਾ ਸ਼ੁਕਰਾਨਾ ਕਦੇ ਕਰ ਹੀ ਨਹੀਂ ਸਕਦੇ, ਕਿਉਂਕਿ ਗੁਰੂ ਜੀ ਅਸੀਂ ਤਾਂ ਮੂਰਖ ਹਾਂ, ਪਾਪੀ ਹਾਂ ਨਾ, ਪਰ ਤੁਸੀਂ ਤਾਂ ਜਾਨੀ ਜਾਨ ਹੋ, ਅੰਤਰਜਾਮੀ ਹੋ, ਪਾਰ ਬ੍ਰਹਮ ਹੋ, ਮਹਾਸ਼ਿਵ ਹੋ। ਤੁਸੀਂ ਤਾਂ ਸਭ ਦੀਆਂ ਹੀ ਭੁੱਲਾਂ ਬਖਸ਼ਦੇ ਹੋ, ਬਖਸ਼ਣਹਾਰ ਹੋ ਗੁਰੂ ਮਹਾਰਾਜ ਤੁਸੀਂ। ਅਸੀਂ ਜਿੱਦਾਂ ਮੇਰਾ ਹੈ ਨਾ ਇਹ ਛੱਬੀ ਤਰੀਕ ਦਾ ਸ਼ੁਕਰਾਨਾ ਸਤਿਸੰਗ ਹੈ, ਮੈਂ ਕਿਸੇ ਦੇ ਪੈਸੇ ਦੇਣੇ ਸੀ, ਉਹਨੇ ਮੈਨੂੰ ਬਹੁਤ ਜ਼ਿਆਦਾ ਤੰਗ ਕਰਦੀ ਪਈ ਸੀਗੀ ਵੀ ਮੇਰੇ ਹੁਣੇ ਹੀ ਪੈਸੇ ਦੇ ਕੇ ਜਾ। ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਤੰਗੀਆਂ ਚੱਲ ਰਹੀਆਂ ਨੇ, ਅਤੇ ਮੈਨ ਮੈਂ ਹੈ ਨਾ ਕਿਸੇ ਦੇ ਕੋਲੋਂ ਲੈਣੇ ਸੀ ਪੈਸੇ। ਕੋਈ ਲੇਡੀਜ਼ ਸੀਗੀ ਜੋ ਉਹਨੂੰ ਦੋ ਢਾਈ ਸਾਲ ਹੋ ਗਏ ਸੀਗੇ, ਉਹ ਮੇਰੇ ਹੈ ਨਾ ਪੈਸੇ ਦੇਣ ਦਾ ਨਾਂ ਨਹੀਂ ਸੀ ਲੈ ਰਹੀ। ਮੈਨੂੰ ਦੇਖ ਲਓ, ਗੁਰੂ ਮਹਾਰਾਜ ਨੇ ਉਹਦੇ ਥਰੂ ਮੈਨੂੰ ਉਸ ਲੇਡੀਜ਼ ਨੂੰ ਪੈਸੇ ਦਵਾਏ। ਉਹ ਗੁਰੂ ਜੀ ਸ਼ੁਕਰਾਨਾ, ਉਹ ਦਿਨ ਨਹੀਂ ਮੈਂ ਭੁੱਲ ਸਕਦੀ। ਗੁਰੂ ਬਾਬਾ ਨੇ ਮੇਰਾ ਇੰਨਾ ਵੱਡਾ ਜਾਣੀ ਕਿ ਮੈਨੂੰ ਮੁਸੀਬਤ ਚੋਂ ਕੱਢਿਆ ਹਨਾ। ਗੁਰੂ ਜੀ ਵਾਰ ਵਾਰ ਸ਼ੁਕਰਾਨਾ। ਮੈਂ ਸਾ ਉਹ ਦਿਨ ਯਾਨੀ ਕਿ ਇੰਨੀ ਸ਼ੋਰਟ ਹੋਈ ਵੀ ਉਹ ਜਨਾਨੀ ਜਿਹੜਾ ਪੈਸੇ ਦੇਣ ਦਾ ਨਾਂ ਨਹੀਂ ਸੀ ਲੈ ਰਹੀ, ਉਹ ਦੇ ਹੀ ਨਹੀਂ ਰਹੀ ਸੀ, ਉਹ ਆਪ ਆ ਕੇ ਦੇਖ ਲਓ ਪੈਸੇ ਦੇ ਕੇ ਗਈ ਵੀ ਤੇਰੇ ਪੈਸੇ ਲੈ ਲਾ, ਚਾਹੇ ਥੋੜ੍ਹੇ ਦੇ ਗਈ ਹੈ ਨਾ, ਦੇ ਕੇ ਗਈ। ਪਰ ਜਿੱਥੇ ਮੈਨੂੰ ਆਸ ਹੀ ਮੁੱਕ ਗਈ ਸੀਗੀ, ਉਹ ਆਸ ਅੱਜ ਉੱਦਣ ਮੇਰੀ ਗੁਰੂ ਮਹਾਰਾਜ ਨੇ ਪੂਰੀ ਕੀਤੀ ਹੈ ਨਾ।
ਫਿਰ ਗੁਰੂ ਮਹਾਰਾਜ ਨੇ ਦੂਸਰਾ ਸਤਿਸੰਗ ਮੇਰੇ ਨਾਲ, ਦੂਸਰਾ ਸਤਿਸੰਗ ਇਹ ਹੈ ਗੁਰੂ ਮਹਾਰਾਜ ਦਾ। ਗੁਰੂ ਮਹਾਰਾਜ ਨੂੰ ਨਾ ਮੈਂ ਅਰਦਾਸ ਕੀਤੀ ਸੀ, ਇੱਕ ਸਾਡੇ ਰਿਲੇਟਿਵ ਸੀਗੇ ਅਮਰੀਕਾ 'ਚ, ਉਹਨਾਂ ਉਹ ਡਰਿੰਕ ਬਹੁਤ ਕਰਦੇ ਸੀ, ਪਰ ਉਹ ਮੈਨੂੰ ਕਹਿੰਦੇ ਸੀ ਤੂੰ ਜਾ ਹੈ ਨਾ ਪੰਡਤ ਕੋਲ ਜਾ ਕੇ ਪੁੱਛ ਕੇ ਆ ਵੀ ਮੇਰੀ ਡਰਿੰਕ ਨਹੀਂ ਛੁੱਟ ਰਹੀ, ਉਹ ਮੇਰੇ ਘਰ 'ਚ ਕਲੇਸ਼ ਬਹੁਤ ਰਹਿੰਦਾ ਆ। ਅਤੇ ਗੁਰੂ ਜੀ ਨੇ ਹੈ ਨਾ, ਮੈਂ ਤਾਂ ਗੁਰੂ ਜੀ ਅੱਗੇ ਅਰਦਾਸ, ਮੈਂ ਕਿਉਂਕਿ ਗੁਰੂ ਜੀ ਦਾ ਉਸ ਟਾਈਮ ਜਦੋਂ ਉਹਨਾਂ ਦਾ ਫੋਨ ਆਇਆ, ਗੁਰੂ ਜੀ ਮੈਨੂੰ, ਮੈਂ ਸਤਿਸੰਗ ਸੁਣ ਰਹੀ ਸੀਗੀ ਯੂਟਿਊਬ 'ਤੇ, ਸਤਿਸੰਗ ਸੁਣਦੇ ਸੁਣਦੇ ਉਹਦਾ ਫੋਨ ਆ ਗਿਆ। ਮੈਂ ਗੁਰੂ ਜੀ ਅੱਗੇ ਅਰਦਾਸ ਲਾ, ਮੈਂ ਕਿਹਾ ਗੁਰੂ ਜੀ ਹੁਣ ਜਿਹਦਾ ਵਿੱਚ ਫੋਨ ਆਇਆ ਨਾ ਉਹਨੂੰ ਤੁਸੀਂ ਆਪੇ ਹੀ ਬਲੈਸ ਕਰ ਦਿਓ। ਵੀ ਗੁਰੂ ਮਹਾਰਾਜ ਜੀ ਨੇ ਉਹਨੂੰ ਬਲੈਸ ਕਰ ਦਿੱਤਾ। ਔਰ ਇਹ ਉਹਦਾ ਸ਼ੁਕਰਾਨਾ ਸਤਿਸੰਗ ਆ ਗੁਰੂ ਪਾ, ਇਹ ਉਹਨਾਂ ਦਾ ਵੀ ਸ਼ੁਕਰਾਨਾ ਸਤਿਸੰਗ ਆ ਜਿਨ੍ਹਾਂ ਨੂੰ ਤੁਸੀਂ ਬਲੈਸ ਕੀਤਾ। ਗੁਰੂ ਪਾ ਤਾਂ ਜਾਨੀ ਜਾਨ ਨੇ, ਇਹ ਤਾਂ ਰੱਬ ਬਣ ਕੇ ਆਏ ਨੇ ਇਸ ਟਾਈਮ ਤਾਂ ਸਾਡੇ ਲਈ ਰੱਬ ਨੇ, ਰੱਬ ਤੋਂ ਵੀ ਸਭ ਤੋਂ ਉੱਪਰ ਨੇ ਇਹ। ਰੱਬ ਵੀ ਇਹਨਾਂ ਰੱਬ ਰੱਬ ਵਾਂਗ ਨਾ ਪੂਜਣਾ ਹੈ ਆਪਾਂ ਇਹਨਾਂ ਨੂੰ। ਇਹ ਰੱਬ ਹੀ ਨੇ ਸਾਡੇ ਲਈ, ਇਹ ਮਹਾਸ਼ਿਵ ਨੇ, ਇਹ ਸ਼ਿਵ ਸ਼ਕਤੀ ਨੇ, ਇਹ ਪਾਰ ਬ੍ਰਹਮ ਨੇ, ਇਹ ਤਾਂ ਬਖਸ਼ਣਹਾਰ ਨੇ। ਅਸੀਂ ਸਾਡੇ ਤੋਂ ਭੁੱਲਾਂ ਹੁੰਦੀਆਂ ਨੇ, ਸੋਰੀ ਗੁਰੂ ਜੀ ਮੇਰੇ ਤੋਂ ਜੇ ਭੁੱਲ ਹੋ ਗਈ ਹੋਵੇ। ਤੁਸੀਂ ਤਾਂ ਜਾਨੀ ਜਾਨ ਹੋ ਗੁਰੂ ਜੀ, ਬਖਸ਼ਿਓ, ਮਾਫ ਕਰਿਓ ਗੁਰੂ ਜੀ ਜੇ ਭੁੱਲ ਹੋ ਗਈ, ਮਾਫ ਕਰਿਓ ਸਤ ਸੰਗਤ ਜੀ। ਥੋੜ੍ਹਾ ਜਿਹਾ ਨਰਵਸ ਵੀ ਹੋ ਜਾਂਦੀ ਹਾਂ, ਸੋਰੀ ਗੁਰੂ ਜੀ। ਗੁਰੂ ਪਾ ਸ਼ੁਕਰਾਨਾ ਸ਼ੁਕਰਾਨਾ, ਲੱਖ ਲੱਖ ਵਾਰ ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਧੰਨ ਧੰਨ ਗੁਰੂ ਜੀ। ਹੁਣ ਮੈਨੂੰ ਗੁਰੂ ਜੀ ਨੇ ਬਾਰ ਬਾਰ ਮੈਸੇਜ ਫਲੈਸ਼ ਹੁੰਦਾ ਵੀ ਕੁੜੀ ਆਪਣੇ ਘਰ ਸਤਿਸੰਗ ਕਰਾ। ਗੁਰੂ ਜੀ ਥੋੜ੍ਹੀ ਜਿਹੀ ਘਰ ਦੀ ਤਿਆਰੀ ਹੋਰ ਜੋ ਵੀ ਰਹਿੰਦੀ ਹੈ ਮੇਰੀ ਉਹ ਕਰਵਾ ਦਿਓ, ਉਹ ਤੁਸੀਂ ਹੀ ਕਰਨਾ ਹੈ ਗੁਰੂ ਜੀ। ਤੁਸੀਂ ਤਾਂ ਮਹਾਸ਼ਿਵ ਹੋ ਨਾ, ਤੁਸੀਂ ਹੀ ਸਭ ਕੁਛ ਕਰ ਰਹੇ ਹੋ। ਸਾਡੀ ਜਿਹੜੀ ਜੀਵਨ ਦੀ ਡੋਰ ਹੈ ਨਾ ਗੁਰੂ ਜੀ, ਉਹ ਤੁਹਾਡੇ ਹੀ ਹੱਥ ਆ। ਅਸੀਂ ਤੁਹਾਡੇ ਆ ਗੁਰੂ ਪਾ, ਤੁਸੀਂ ਸਾਡੇ ਹੋ। ਇਹ ਘਰ ਵੀ ਤੁਹਾਡਾ, ਇਹ ਪਰਿਵਾਰ ਵੀ ਤੁਹਾਡਾ ਹੈ ਗੁਰੂ ਪਾ। ਤੁਸੀਂ ਹੀ ਇਸ ਪਰਿਵਾਰ ਨੂੰ ਜੋੜਨਾ ਆ, ਔਰ ਕਿੱਦਾਂ ਜੋੜਨਾ ਆ, ਕਿੱਦਾਂ ਕਰਨਾ ਆ। ਇਸ ਪਰਿਵਾਰ ਦੀ ਇੱਜ਼ਤਾਂ ਤੁਸੀਂ ਬਚਾਉਂਦੇ ਹੋ ਗੁਰੂ ਜੀ। ਹਰ ਪਲ ਤੁਸੀਂ ਸਾਡੇ ਹਰ ਹਰ ਕੰਮ 'ਚ ਨਾਲ ਖੜ੍ਹੇ ਹੁੰਦੇ ਹੋ ਗੁਰੂ ਪਾ, ਨਾਲ ਰਹਿੰਦੇ ਹੋ ਸਾਡੇ, ਤੁਸੀਂ ਆਪ ਬਿਰਾਜਮਾਨ ਹੁੰਦੇ ਹੋ, ਸਾਡੇ ਦਿਲਾਂ 'ਚ ਰਹਿੰਦੇ ਹੋ। ਸਾਨੂੰ ਆਪਣੇ ਨਾਲ ਜੋੜਨ ਦਾ ਬਹੁਤ ਬਹੁਤ ਸ਼ੁਕਰਾਨਾ ਗੁਰੂ ਜੀ। ਅਸੀਂ ਪਾਪੀ ਸੀਗੇ, ਮੂਰਖ ਸੀਗੇ, ਸਾਨੂੰ ਤੁਸੀਂ ਜੋੜਿਆ ਆਪਣੇ ਨਾਲ ਗੁਰੂ ਜੀ। ਤੁਹਾਡਾ ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ।
ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਸਤਿਗੁਰੂ, ਮੇਰੇ ਗੁਰੂ ਮਹਾਰਾਜ, ਮੇਰੇ ਸੱਚੇ ਪਾਤਸ਼ਾਹ, ਮੇਰੇ ਦੀਨ ਦਿਆਲ, ਮੇਰੇ ਸੋਹਣੇ ਗੁਰੂ ਪਾ, ਮੇਰੇ ਪਿਆਰੇ ਗੁਰੂ ਪਾ। I love you Guru ji, I love you Guru ji. ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਹੁਣ ਮੈਂ ਆਪਣੇ ਸਤਿਸੰਗ ਨੂੰ ਇੱਥੇ ਵਿਰਾਮ ਦਿੰਦੀ ਹਾਂ। ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਜੇ ਮੇਰੇ ਤੋਂ ਕੋਈ ਭੁੱਲ ਹੋ ਗਈ ਹੋਵੇ, ਮੈਨੂੰ ਮਾਫ ਕਰਿਓ। ਗੁਰੂ ਜੀ ਮੈਨੂੰ ਮਾਫ ਕਰਿਓ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।